ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾੜੀ ਮੇਘਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਅੱਜ ਖਾਸ ਪਿੰਡ ਜਿਹੜਾ ਦੋਸਤੋ ਮਾੜੀ ਮੇਘੇ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਆ। ਕੁਝ ਕੁ ਘਰੇਲੂ ਪਸ਼ੂ ਹੋਣਗੇ ਦੋਸਤੋ ਜਿਹੜੇ ਵਿਕਾਊ ਆ, ਘਰ ਦੇ ਪਸ਼ੂਆਂ ਦੇ ਵਿੱਚੋਂ ਕੋਈ ਇੱਕ ਦੋ ਨਗ ਵਿਕਾਊ ਆ, ਬਾਕੀ ਵਪਾਰ ਦਾ ਕੰਮ ਆ। ਤੇ ਓਨਰ ਬਾਈ ਸਾਬਾ ਮੇਰੇ ਨਾਲ ਵੀਰ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਦੋਸਤੋ। ਤੇ ਪਸ਼ੂ ਜਿਹੜੇ ਆ ਘਰ ਦੇ ਰਵੇ ਵਾਲੇ ਪਸ਼ੂ ਆ, ਉਹ ਵੀ ਕਮਾਲ ਦੇ ਆ, ਚੰਗੇ ਮਿਲਕ ਰਿਕਾਰਡ ਵਾਲੇ ਆ। ਤੇ ਨੀਲੀ ਰਾਵੀ ਤੇ ਨੀਲੀ ਦੀਆਂ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਬਾਰਡਰ ਏਰੀਆ ਹੈਗਾ। ਡਲੀਰੀ ਪਿੰਡ ਥੋੜ੍ਹੀ ਦੂਰੀ ਤੇ ਆ, ਡੱਲ ਪਿੰਡ ਮਾੜੀ ਉਦੋਂ ਕੇ ਤੇ ਦਰਾਜ ਕੇ ਭਲਵਾਨ ਕੇ ਜਿਹੜਾ ਪਿੰਡ ਵੀ ਥੋੜ੍ਹੀ ਦੂਰੀ ਤੇ ਆ। ਭਿੱਖੀਵਿੰਡ ਤੋਂ ਵੀ ਜਿਹੜੀ ਦੋਸਤੋ ਕੋਈ ਪੰਜ ਪੰਜ ਛੇ ਪੰਜ ਚਾਰ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ। ਸੋ ਆਓ ਆਪਣੀ ਨਰਕ ਪਰਖ ਜਿਹੜੀ ਜਿਹੜੇ ਪਸ਼ੂ ਦਿਖਾਵਾਂਗੇ ਅੱਜ, ਨਰਕ ਪਰਖਾ ਤਸੱਲੀ ਆ, ਉਹ ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਲਿਓ। ਜਿਹੜੀਆਂ ਮੱਝਾਂ ਸੂਈਆਂ ਨੇ ਉਹਨਾਂ ਦੀ ਚਵਾਈ ਕਰਕੇ ਤਸੱਲੀ ਕਰ ਸਕਦੇ ਹੋ, ਜਿਹੜੀਆਂ ਗੱਭਣਾਂ ਬਿਲਕੁਲ ਤਿੱਪ ਕੇ ਤਸੱਲੀ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਹੋ। ਆਜੋ ਕਰਦੇ ਹਾਂ ਗੱਲਬਾਤ ਦੋਸਤੋ ਓਨਰ ਦੇ ਨਾਲ, ਬਾਈ ਸਾਬੇ ਦੇ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਲੈਂਦੇ ਹਾਂ। ਤੇ ਪਸ਼ੂ ਤੁਹਾਨੂੰ ਖੋਲ ਕੇ ਤੋਰ ਕੇ ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਬਣੇ ਰਹੋ, ਵੀਡੀਓ ਨੂੰ ਕੰਪਲੀਟ ਦੇਖ ਲਿਓ, ਠੀਕ ਹੈ ਜੀ। ਬਾਕੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਤਾਂ ਜੋ ਕੁਝ ਹੋਰ ਆਪਾਂ ਨਵਾਂ ਕਰ ਸਕੀਏ। ਆਜੋ ਭਾਜੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਕਿਰਪਾ ਵੀਰ ਜੀ।
ਹੋਰ ਠੀਕ ਠਾਕ ਜੀ? ਠੀਕ ਆ। ਤੇ ਇੱਕ ਭਾਜੀ ਐਡਰੈਸ ਆਪਣਾ ਪਿੰਡ ਮਾੜੀ ਮੇਘਾ ਹੀ ਆ, ਤੇ ਵਪਾਰ ਦਾ ਕੰਮ ਹੀ ਹੈ ਜੀ?
ਹਾਂਜੀ ਹਾਂਜੀ। ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਭਿੱਖੀਵਿੰਡ ਤੋਂ ਸੱਤ ਅੱਠ ਕਿਲੋਮੀਟਰ ਆ।
ਹਾਂ ਹਾਂਜੀ
ਜੇ ਅੰਮ੍ਰਿਤਸਰ ਤੋਂ ਲਾਈਏ ਤੇ ਕੋਈ ਪੰਜਾਹ ਕਿਲੋਮੀਟਰ ਹੋਊਗਾ, ਹਰੀਕਿਆਂ ਤੋਂ ਚਾਲੀ ਕਿਲੋਮੀਟਰ ਸਰ।
ਹਾਂਜੀ। ਹਰੀਕਿਆ ਤੋਂ ਚਾਲੀ ਕਿਲੋਮੀਟਰ।
ਹਾਂਜੀ ਹਾਂਜੀ।
ਤੇ ਖਾਸ ਆਪਦੀ ਭੈਣ ਭਰਾ ਆਪਣਾ ਵਿਜ਼ਿਟ ਜਿਹੜੀ ਮਾੜੀ ਮੇਘੇ ਕਰ ਲੈਣੇ ਹਨ।
ਮਾੜੀ ਮੇਘੇ ਕਰ ਸਕਦੇ।
ਅੱਛਾ ਵੀਰ ਸਾਹਿਬ, ਇਹ ਗੱਲ ਇਸ ਤਰ੍ਹਾਂ ਵੀ ਪਸ਼ੂ ਵਪਾਰ ਦਾ ਕੰਮ ਹੀ ਹੈ ਜਾਂ ਘਰ ਦੇ ਪਸ਼ੂ ਆ?
ਆਪਣਾ ਵੀਰ ਜੀ ਵਪਾਰ ਦਾ ਕੰਮ ਆ, ਪਰ ਜਿਹੜੇ ਦੋ ਪਸ਼ੂ ਅੱਜ ਆਪਾਂ ਵਿਖਾਉਣੇ ਆ ਇਹ ਘਰ ਦੇ ਆ।
ਹਾਂਜੀ
ਇਹ ਮੇਰੇ ਤੋਂ ਵੱਡਾ ਮੇਰਾ ਵੀਰ ਉਹ ਪੂਰਾ ਹੋ ਗਿਆ।
ਹਾਂਜੀ।
ਇਹ ਉਹਦੀਆਂ ਮੱਝਾਂ ਦੇ ਮਾਲ ਉਹਦੇ ਕੋਲ ਜ਼ਿਆਦਾ ਵਾ, ਸਾਂਭਿਆ ਨਹੀਂ, ਬੱਚਾ ਛੋਟਾ ਤੇ
ਹੂੰ ਬਿਲਕੁਲ ਜੀ,
ਤੇ ਇਹ ਜਿਹੜੀਆਂ ਮੱਝਾਂ ਵਾ ਇਹ ਇਸ ਦੇ ਕਰਕੇ ਮਤਲਬ ਦੋ ਵਿੱਚੋਂ ਵੇਚਣੀਆਂ, ਇੱਕ ਹੁਣ ਵੇਚਾਂਗੇ, ਇੱਕ ਥੋੜਾ ਚਿਰ ਸਮਾਂ ਲੈ ਕੇ ਬਾਅਦ ਚ ਵੇਚਾਂਗੇ।
ਤਿਆਰ ਹੋ ਜੂਗੀ ਉਹ ਵੀ।
ਤਿਆਰ ਹੋ ਗਈ ਉਹਨੂੰ ਬਾਅਦ ਚ ਵੇਚਦਾ।
ਠੀਕ ਆ, ਬਿਲਕੁਲ
ਮੈਂ ਇਹ ਵੀ ਚੰਗੀ ਹੈ ਤੇ ਇਹ ਸਿਰਫ ਮਜਬੂਰੀ ਕਾਰਨ ਵੇਚਣੀ ਪਈ ਹੈ।
ਬਿਲਕੁਲ। ਸੋ ਦੋਸਤੋ ਵੀਰ ਸਾਹਿਬ ਨੇ ਦੱਸਿਆ ਹੈ ਵੀ ਠੀਕ ਆ, ਉਹਨਾਂ ਦੇ ਬ੍ਰਦਰ ਸੀਗੇ ਕੁਝ ਟਾਈਮ ਪਹਿਲਾਂ ਜਿਹੜੇ ਕੁਝ ਦਿਨ ਪਹਿਲਾਂ ਜਿਹੜੇ ਐਕਸਪਾਇਰ ਹੋ ਗਏ ਸਨ, ਤੇ ਉਹਨਾਂ ਦੀਆਂ ਮੱਝਾਂ ਸੀ ਘਰੇਲੂ ਆਪਦੀਆਂ ਮੱਝਾਂ ਜਿਹੜੀਆਂ ਸਾਂਭੀਆਂ ਨੇ, ਉਹ ਹੁਣ ਬਿਲਕੁਲ ਜਿਹੜੀਆਂ ਦੋਸਤੋ ਸੂਈਆਂ ਨੇ, ਠੀਕ ਆ, ਤਾਜ਼ੀਆਂ ਸੂਈਆਂ ਨੇ। ਅੱਜ ਹੀ ਸੂਈ ਹੈ ਜਿਹੜੀ ਇਹ ਮੱਝ ਤੁਹਾਨੂੰ ਦਿਖਾਵਾਂਗੇ, ਘਰੇਲੂ ਮੱਝ ਆ, ਨੀਲੀ ਦੀ ਮੱਝ ਆ, ਠੀਕ ਆ ਜੀ। ਮਾਰਕਿੰਗ, ਪੈਰਾਂ ਦੇ ਨਿਸ਼ਾਨ, ਪ੍ਰੋਪਰ ਮਿਲਕ ਰਿਕਾਰਡ ਪੁੱਛ ਲੈਂਦੇ ਆ ਵੀ ਕੀ ਸੂਇਆਂ ਦੇ ਵਿੱਚ ਦੁੱਧ ਰਿਹਾ ਹੈ।
ਤੇ ਇਹ ਭਾਜੀ ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਤੀਜਾ ਸੂਆ, ਪਹਿਲੇ ਸੂਏ ਵੀ ਤਾਂ ਤੇਰਾਂ ਕਿਲੋ ਦਾ ਰਿਕਾਰਡ ਆ ਆਪਣੇ ਘਰੇ, ਮਤਲਬ ਜੰਮ ਵਾਲੇ ਤੋਂ ਆਪਣੇ ਘਰ ਦੀ ਮੈਂ ਆ।
ਤੀਜਾ ਸੂਆ। ਹੂੰ
ਤੇ ਦੂਜਿਆਂ 'ਚ ਪੰਦਰਾਂ, ਸਵਾ ਪੰਦਰਾਂ, ਸਾਢੇ ਪੰਦਰਾਂ ਦੀ ਇਹ ਪਲੱਸ ਰੱਖਦੀ ਰਹੀ ਆ, ਮਤਲਬ ਆਪਣੇ ਹੱਥੀਂ ਪਲੀ।
ਇਹ ਝੋਟੀ ਆਪਦੇ ਹੱਥੀਂ ਪਲੀ ਸੀ ਆਪਣੇ।
ਇਹਦੀ ਮਾਂ ਜਿਹੜੀ ਸਾਡੇ ਕੋਲ ਉਹਨਾਂ ਦਿਨਾਂ ਦੇ ਵਿੱਚ ਅੱਸੀ ਹਜ਼ਾਰ ਰੁਪਏ ਦੀ ਵਿਕੀ, ਅੱਜ ਤੋਂ ਕੋਈ ਮੈਨੂੰ ਲਾ ਲਓ ਵੀ ਪੰਜ ਛੇ ਸਾਲ ਪਹਿਲਾਂ, ਪੰਦਰਾਂ ਸੋਲਾਂ ਕਿਲੋ ਦਾ।
ਠੀਕ ਆ। ਮਾਂ ਦਾ ਕੀ ਰਿਕਾਰਡ ਰਿਹਾ ਜੀ ਇਹਦਾ? ਪੰਦਰਾਂ ਸੋਲਾਂ।
ਹਾਂਜੀ ਹਾਂਜੀ।
ਠੀਕ ਆ। ਆਪ ਹੁਣ ਚੌਥਾ ਸੂਆ ਸੂਈ ਹੋਊਗੀ?
ਆਪ ਇਹ ਚੌਥਾ ਨਹੀਂ, ਤੀਜਾ ਤੀਜਾ ਸੂਆ, ਤੀਜਾ ਸੂਆ ਸੂਈ ਹੋਈ ਹੈ।
ਚੌ ਤੀਜਾ ਸੂਆ, ਤੀਜਾ ਸੂਆ ਜਿਹੜਾ ਦੋਸਤੋ ਬਾਈਆਂ ਦਾ ਵੀ ਇਹ ਸੂਈ ਆ, ਠੀਕ ਆ। ਬਾਕੀ ਮੂੰਹ ਮੱਥਾ, ਫੇਸ ਕੁਆਲਿਟੀ ਆ ਤੁਸੀਂ ਵੇਖ ਲਓ, ਦੰਦੋਂ ਵੇਖ ਲਓ, ਠੀਕ ਆ, ਕਸਾਈ ਵੇਖ ਲਓ, ਦੰਦ ਵੇਖ ਲਓ, ਬਿਲਕੁਲ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਥੋੜਾ ਸਿੰਗ ਖੁੱਲਾ ਲੈ ਗਈ, ਮੈਂ ਵਜਨਦਾਰ ਕਰਕੇ ਵਿਖਾਉਂਦੀ ਆ, ਬਾਕੀ ਇਹ ਤੀਜਾ ਸੂਆ ਸੂਈ
ਤੇ ਹਾਂ ਬਿਲਕੁਲ, ਬਾਕੀ ਫੁੱਲ ਹੈਵੀ ਬਾਡੀ weight ਆ, ਤੁਹਾਨੂੰ ਖੋਲ ਕੇ ਜਦੋਂ ਤੋੜ ਕੇ ਦਿਖਾਈ ਦੋਸਤੋ ਸਮਝ ਆ ਜਾਊਗੀ। ਤੇ ਅੱਜ ਹੀ ਸੂਈ ਹੈ ਜੀ ਇਹ?
ਅੱਜ ਹੀ ਸੂਈ ਹੈ ਜੀ।
ਆ ਮਗਰ ਕੱਟੀ ਆ ਗਈ ਆ।
ਕੱਟੀ ਆ ਗਈ, ਸਰਕਾਰੀ ਸੀਮਨ ਦੀ ਸੀ ਜੀ।
ਇਹ ਸਰਕਾਰੀ ਸੀਮਨ ਦੀ ਕੱਟੀ ਆ ਮਗਰ।
ਹਾਂਜੀ।
ਥੋੜੀ ਜਿਹੀ ਮਾਰਕਿੰਗ ਸਫੇਦੀ ਜਿਹੜੀ ਦੋਸਤੋ, ਵਾਈਟਨੈਸ ਥੋੜੀ ਜਿਹੀ ਵੱਧ ਆ, ਪਰ ਜਿਹੜੀ ਕੁਆਲਿਟੀ ਆ ਮਗਰ ਕੱਟੀ ਬਹੁਤ ਵਧੀਆ, ਗਿੱਲਾ ਨਾੜੂ ਆ, ਤੁਸੀਂ ਵੇਖ ਲਓ। ਤੇ ਜੇਰ ਪ੍ਰੋਪਰ ਕਿੰਨਾ ਕੁ ਸਮਾਂ ਪਹਿਲਾਂ ਪੈ ਗਈ ਹੈ ਜੀ?
ਜੇ ਨੂੰ ਦੋ ਘੰਟੇ ਹੋ ਗਏ, ਦੋ ਢਾਈ ਘੰਟੇ ਬਿਲਕੁਲ ਟਾਈਮ ਦੇ ਹਿਸਾਬ ਨਾਲ, ਚੌਂ ਸਾਢੇ ਚੌਂ ਘੰਟੇ ਜ਼ੋਰ ਪਾ ਕੇ ਵਿਹਲੀ ਹੋ ਗਈ।
ਠੀਕ ਹੈ ਜੀ।
ਹਾਂਜੀ
ਤੇ ਥੋੜਾ ਬਹੁਤਾ ਹਲਕਾ ਕੀਤਾ, ਬੋਲਾ ਚੋਇਆ ਜੀ?
ਹਾਂਜੀ ਹਾਂਜੀ ਦੋ ਕੁ ਕਿੱਲੋ ਕੱਢਿਆ ਸੀ ਤੇ ਕੋਈ ਬੱਚੇ ਨੂੰ ਲਿਆ ਹੋਇਆ ਵੀਡੀਓ ਬੰਦ ਕਰਕੇ, ਚਲੋ ਡੰਗਰ ਸੋਹਣਾ ਲੱਗਦਾ ਉਹਦੇ ਕਰਕੇ ਵਾਧਾ ਨੀਗਾ ਕੀਤਾ, ਦੋ ਢਾਈ ਕਿਲੋ ਦੁੱਧ ਕੱਢਿਆ ਵਾ।
ਹੂੰ ਬਿਲਕੁਲ ਬਿਲਕੁਲ। ਅੱਛਾ ਭਾਜੀ ਸਾਹਿਬ, ਗੱਲ ਇਸ ਤਰ੍ਹਾਂ ਵੀ ਚਵਾਈ ਇਹਦੀ ਹੱਥੀ ਆਪਾਂ ਜਿਵੇਂ ਦੂਜੇ ਤੀਜੇ ਸੂਬੇ ਦੂਜੇ ਸੂਬੇ ਦੇ ਵਿੱਚ ਕੋਈ ਕੀਤੀ ਪੰਦਰਾਂ ਚੌਦਾਂ ਚੌਦਾਂ ਲੀਟਰ ਦੀ?
ਇਹ ਵੀਰ ਜੀ ਪਹਿਲੇ ਸੂਬੇ ਤੇ ਤੇਰਾਂ, ਦੂਜੇ ਦੇ ਵਿੱਚ ਪੰਦਰਾਂ ਤੋਂ ਸਾਢੇ ਪੰਦਰਾਂ ਕਰਦੀ ਰਹੀ।
ਹਾਂ। ਹੂੰ
ਤੇ ਚਲੋ ਐਰ ਕੀ ਹੋ ਸਕਦਾ ਜੇ ਕੋਈ ਸਾਡੇ ਨੂੰ ਵੀ ਗਾਂਹ ਹੋ ਜਾਏ ਤੇ ਭਾਵੇਂ ਸੋਲਾਂ ਸਤਾਰਾਂ ਦੇ ਵੀ ਲੈ ਜੇ, ਪਰ ਆਪਾਂ ਚੌਦਾਂ ਤੋਂ ਪੰਦਰਾਂ ਲੀਟਰ ਦੀ ਜਿਹੜੀ ਐਵਰੇਜ ਉਹ ਦੇਵਾਂਗੇ।
ਹੂੰ ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਤੇ ਮੱਝ ਜਿਹੜੀ ਦੋਸਤੋ ਕਮਾਲ ਦੀ ਆ, ਬਹੁਤ ਘੱਟ ਕੇਸਾਂ ਦੇ ਵਿੱਚ ਆਪਾਂ ਇਹੋ ਜਿਹਾ ਪਸ਼ੂ ਦੇਖਦੇ ਹਾਂ, ਬਹੁਤ ਥਾਵਾਂ ਘੱਟ ਤੇ ਇਹੋ ਜਿਹਾ ਪਸ਼ੂ ਅੱਜ ਦੇ ਸਮੇਂ ਖੜਾ। ਬਿਲਕੁਲ ਬਾਰਡਰ ਏਰੀਆ, ਖਾਲੜਾ ਥੋੜੀ ਦੂਰੀ ਤੇ ਆ, ਮਾੜੀ ਮੇਘੇ ਤੁਸੀਂ ਵਿਜ਼ਿਟ ਕਰਨੀ ਆ। ਮੱਝ ਤੁਹਾਨੂੰ ਦਿਖਾ ਰਹੇ ਆ, ਬਹੁਤ ਕਾਇਮ ਮੱਝ ਆ, ਜਿਹਨੇ ਵੀਰ ਨੇ ਕੋਈ ਚਾਰ ਪੈਸੇ ਲਾਉਣੇ ਆ, ਚੰਗਾ ਪਸ਼ੂ ਲਿਜਾਣਾ, ਬਿਲਕੁਲ ਅੱਗੇ ਬਰੀਡ ਪਰਪਸ ਉੱਪਰ ਵੀ ਵਰਕ ਕਰਨਾ ਚਾਹੁੰਦੇ ਹੋ ਤੇ ਚੰਗੇ ਮਿਲਕ ਵਾਲੀ, ਚੰਗੇ ਬਾਡੀ ਸਟਰਕਚਰ ਵਾਲੀ, ਚੰਗੀ ਨਸਲ ਵਾਲੀ, ਚੰਗੇ ਜਿਹੜੇ ਦੋਸਤੋ ਰਵੇ ਦੇ ਵਿੱਚੋਂ ਇਹ ਮੱਝ ਵਿਕਾਊ ਆ। ਖੋਲ ਕੇ ਇਹਨੂੰ ਤੋੜ ਕੇ ਦਿਖਾਈਏ ਜੀ।
ਠੀਕ ਹੈ।
ਹਾਂ, ਬਾਕੀ ਥੱਲੇ ਬੱਚਾ ਜਿਹੜਾ ਦੋਸਤੋ ਵੀ ਫੀਮੇਲ ਕਾਫ ਆ, ਕੱਟੀ ਆ, ਠੀਕ ਹੈ, ਸਰਕਾਰੀ ਸੀਮਨ ਦੀ ਕੱਟੀ ਆ ਗਈ ਮਗਰ, ਠੀਕ ਆ।
ਬੱਚਾ ਰਹਿਣ ਦੇ,
ਵਾਧੇ ਬੰਦੀ ਆ ਜਿਹੜਾ ਬੱਚਾ ਵੀ ਮਗਰ ਕੱਟੀ ਆ। ਤੇ ਆਹ ਲਓ ਜੀ,
ਰਹਿਣ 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 ਵਧੀਆ।
ਠੀਕ ਹੈ ਜੀ। ਮੱਥਾ ਬੱਲਾ, ਬੱਗੀ ਨਾਸ, ਮੁੱਛ ਬੱਗੀ ਜਿਹੜੀ ਦੋਸਤੋ। ਬਾਕੀ ਆਰਡਰ ਕੁਆਲਿਟੀ ਕਾਫੀ ਖੂਬਸੂਰਤ, ਪਸੰਦ ਆਊਗੀ ਤੁਹਾਨੂੰ। ਤੇ ਪੰਦਰਾਂ ਚੌਦਾਂ ਪੰਦਰਾਂ ਲੀਟਰ ਦੀ ਪਹਿਲੇ ਦੂਜੇ ਦੂਜੇ ਸੂਬੇ ਦੇ ਵਿੱਚ ਮਿਲਕ ਰਿਕਾਰਡ ਰਿਹਾ। ਇਸ ਵਾਰ ਤਕਰੀਬਨ ਜੇਕਰ ਕਿਸੇ ਵੀਰ ਦੀ ਚੰਗੀ ਸੇਵਾ ਹੋਈ ਤੇ ਸੋਲਾਂ ਪਲੱਸ, ਪੰਦਰਾਂ ਸੋਲਾਂ ਸੋਲਾਂ ਪਲੱਸ ਜਿਹੜਾ ਇਸ ਮੱਝ ਨੂੰ ਦੁੱਧ ਦੇਣਾ ਚਾਹੀਦਾ, ਠੀਕ ਹੈ ਜੀ। ਆਹ ਦੇਖੋ, ਬਾਕੀ ਥਣ ਥੁਣ ਪੂਰਾ ਵੰਡ ਤੇ ਲੱਗਾ ਦੋਸਤੋ, ਵਿੱਥ ਵਿਰਲ ਸਾਈਜ਼ ਥਣ ਦਾ ਹਰ ਇੱਕ ਚੀਜ਼ ਕੁਆਲਿਟੀ ਮੈਟਰ ਕਰਦੀ ਪਈ ਆ। ਬਹੁਤ ਵਧੀਆ ਚੰਗੀ ਐਕਸਟਰਾ ਆਰਡੀਨਰੀ ਕੁਆਲਿਟੀ ਦੀ ਜੀ ਆ ਇਹ ਨੀਲੀ ਦੀ ਮੱਝ ਬਿਲਕੁਲ ਤੁਹਾਡੇ ਸਾਹਮਣੇ। ਅੱਛਾ ਭਾਜੀ ਸਾਹਿਬ ਜੀ, ਕਿੰਨਾ ਕੁ ਮੁੱਲ, ਡਿਮਾਂਡ ਕਿੰਨੀ ਕੁ ਫਿਰ ਇਹਦੀ?
ਮੁੱਲ ਵੀਰ ਜੀ ਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਕਰਦੇ ਹਾਂ।
ਹਾਂਜੀ।
ਮੌਕੇ ਤੇ ਚਲੋ ਮਾਨਤਾਨ ਕਰ ਦਾਂਗੇ, ਜੋ ਭੈਣ ਭਰਾ ਦੂਰ ਵਾਲਾ ਤਾਂ ਉਹ ਤੋਂ ਜ਼ਿਆਦਾ ਕਰ ਦਾਂਗੇ, ਜੇ ਨੇੜੇ ਵਾਲਾ ਸੋ ਘੱਟ ਹੋ ਜਾਊਗਾ, ਕੋਈ ਚੱਕਰ ਨਹੀਂਗਾ।
ਹੂੰ
ਤੇ ਬਾਕੀ ਇੱਕ ਪੰਦਰਾਂ ਚ ਮਾਨਤਾਨ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਭਰਾਵੋ ਮਾਣ ਤਾਨ ਹੋ ਜਾਊਗਾ, ਠੀਕ ਆ। ਸੋ ਬਾਕੀ ਹਰ ਐਂਗਲ ਤੋਂ, ਹਰ ਇੱਕ ਪੱਖ ਤੋਂ ਤੁਸੀਂ ਜਿਹੜੀ ਇਹ ਮੱਝ ਦੇਖ ਸਕਦੇ ਹੋ, ਠੀਕ ਆ ਜੀ। ਅੱਜ ਹੀ ਸੂਈ ਆ, ਤੀਹ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਅੱਜ ਤੀਹ ਜੂਨ ਨੂੰ ਜਿਹੜੀ ਸੂਈ ਆ, ਕੋਈ ਚਾਰ ਕੁ ਘੰਟੇ ਪਹਿਲਾਂ ਜੇਰ ਪ੍ਰੋਪਰ ਪੈ ਗਈ ਆ। ਹਵਾਨਾ ਵਗੈਰਾ ਸਾਰਾ ਸਾਫ਼ ਸਫਾਈ ਕਰ ਦਿੱਤੀ ਆ ਫਿਲਹਾਲ। ਸੋ ਬਹੁਤ ਵਧੀਆ। ਬਾਕੀ ਸੂਹ ਦੇ ਵਿੱਚ ਆ ਪਸ਼ੂ, ਹੈਵੀ ਬਾਡੀ weight ਦੀ ਆ, ਭਾਰੀ ਸਰੀਰਕ ਬਣਤਰ ਆ, ਠੀਕ ਆ ਜੀ। ਤੇ ਜ਼ਰੂਰ ਤੁਸੀਂ ਆਪਦਾ ਨਿਰਣਾ ਲੈ ਸਕਦੇ ਹੋ, ਫੈਸਲਾ ਲੈ ਸਕਦੇ ਹੋ, ਮੈਂ ਚੰਗੀ ਆ। ਇਸ ਤੋਂ ਬਾਅਦ ਆ ਗਈ ਆਪਣੇ ਕੋਲੇ ਵੀ ਨੀਲੀ ਚ ਆ ਗਈ ਜੀ।
ਇਹ ਵੀ ਨਹੀਂ ਜੀ,
ਅੱਛਾ, ਇਹ ਟੁੱਕੀ ਏ,
ਇਹ ਭਾਵੇਂ ਦੂਜੇ ਸੂਏ ਟੁੱਕੀ ਹੈ ਜੀ।
ਦੂਜੇ ਸੂਏ ਸੂਣਾ, ਠੀਕ ਆ। ਇਹ ਟੁੱਕੀ ਆ ਦੋਸਤੋ, ਦੂਜਾ ਸੂਆ ਸੂਣਾ ਹੈ ਆ ਝੋਟੀ ਨੇ। ਤੇ ਪਿੱਠ ਪੁੱਠ ਇਹਦੀ ਵੀ ਚੰਗੀ ਮਾਲਕਣਾ, ਮੰਜਾ ਡਹਿੰਦਾ ਪੂਰਾ। ਤੇ ਫੇਸ ਕੁਆਲਿਟੀ ਆ ਉਹ ਤੁਹਾਨੂੰ ਦਿਖਾ ਦਿੰਨੇ ਆ। ਸਿੰਗੀ ਸੁੰਗੀ ਆ, ਮੂੰਹ ਮੱਥਾ ਹੈਗਾ ਜੀ, ਠੀਕ ਆ। ਅੱਖਾਂ ਦੇ ਵਿੱਚ ਜਵਾਬ, ਮੱਥਾ ਬੱਲਾ, ਚਾਰੇ ਪੈਰ ਵਾਈਟ। ਆ ਦੇਖੋ ਜੀ।
ਹਾਂ,
ਤੇ ਇਹ ਭਾਜੀ ਸਾਹਿਬ ਕਿੰਨੇ ਕੁ ਦਿਨ ਲੈ ਜਾਊਗੀ?
ਇਹ ਵੀਰ ਜੀ ਮੇਰੇ ਹਿਸਾਬ ਨਾਲ ਕੋਈ ਚਾਰ ਪੰਜ ਦਿਨ ਲਊਗੀ।
ਚਾਰ ਪੰਜ ਦਿਨ ਕੱਢਦੀ ਹੈ ਜੀ।
ਹਾਂਜੀ। ਤੇ ਇਹਦਾ ਨਾ ਮਤਲਬ ਮਜਬੂਰੀ ਕਰਨੀ ਉਹ ਬਜ਼ੁਰਗ ਹੋ ਗਏ ਜਿਨ੍ਹਾਂ ਕੋਲ ਪਹਿਲੇ ਸੂਏ ਜਗਰਾਵਾਂ ਤੋਂ ਆਈ ਸੀ ਘਾਹ ਮੰਡੀ, ਉਹਦੇ ਮਗਰ ਮੈਂ ਝੋਟੀ ਆਈ ਸੀ।
ਹੂੰ
ਪਹਿਲੇ ਸੂਏ ਉਹਨੂੰ ਦੱਸਿਆ ਵੀ ਤੇਰਾਂ ਸਵਾ ਤੇਰਾਂ ਕਿਲੋ ਦੁੱਧ ਨੇ ਝੋਟੀ ਨੇ ਚਵਾਇਆ।
ਹੂੰ
ਤੇ ਐਰਕੀ ਵੀ ਚਲੋ ਜੇ ਤੇ ਮੈਂ ਨਾ ਚੌਦਾਂ ਵੀ ਕਰਦੀ ਆ ਤੇ ਮੈਂ ਚੌਦਾਂ ਕਿਲੋ ਦੁੱਧ ਥੋੜਾ ਨਹੀਂ ਹੁੰਦਾ।
ਬਹੁਤ ਜੀ ਬਹੁਤ, ਬਾਰਾਂ ਤੋਂ ਪਲੱਸ ਜਿੰਨਾ ਵੀ ਕਰੂਗੀ ਬਹੁਤ ਦੁੱਧ ਆ।
ਹਾਂਜੀ, ਬਹੁਤ ਦੁੱਧ ਹੁੰਦਾ। ਹੁਣ ਜਦੋਂ ਆਪਾਂ ਵੇਖਦੇ ਹਾਂ ਦੋ ਤਿੰਨ ਲੀਟਰ ਮਾਰਦੇ ਆ ਕਿ ਬਾਲਟੀ ਦੀ ਠਾਣ ਮਾਰਦੀ ਛਾਲਾਂ ਜਾਂਦੀ।
ਬਿਲਕੁਲ ਜੀ ਬਿਲਕੁਲ।
ਤੇ ਕਹਿਣ ਨੂੰ ਤਾਂ ਭਾਵੇਂ ਅਠਾਰਾਂ ਵੀ ਆਖਦੀ ਆ, ਪਰ ਉਹਦੇ ਵਜਨ ਵਾਲੀ ਗੱਲ ਨਹੀਂ, ਜੋ ਸਹੀ ਆ ਉਹੀ ਆਖਣਾ ਪਊਗਾ।
ਹੂੰ ਬਾਕੀ ਚੌਰਸ ਲੇਵਾ ਦੋਸਤੋ, ਥਣ ਥੁਣ ਵੇਖੋਗੇ ਬਿਲਕੁਲ ਨਿਖੇੜ ਦੇ ਵਿੱਚ ਥਣ, ਮੁੱਠੀ ਦਾ ਥਣ ਤੇ ਬਿਲਕੁਲ ਸਾਈਜ਼ ਦੇ ਵਿੱਚ ਐਨ ਓਕੇ ਰਿਪੋਰਟ ਥਣ, ਠੀਕ ਹੈ ਜੀ। ਆਹ ਦੇਖੋ, ਹਜੇ ਪੰਜ ਚਾਰ ਦਿਨ ਲੈ ਜਾਊਗੀ, ਘੱਟੋ ਘੱਟ ਪੰਜ ਚਾਰ ਦਿਨ ਬਾਕੀ ਹੈ ਸੂਣ ਦੇ ਵਿੱਚ। ਸੋ ਚੰਗੀ ਕੁਆਲਿਟੀ ਦੀ ਜਿਹੜੀ ਆ ਦੋਸਤੋ ਇਹ ਵੀ ਨੀਲੀ ਦੀ ਮੱਝ ਆ, ਠੀਕ ਆ। ਤੇ ਆਹ ਫੇਸ ਕੁਆਲਿਟੀ ਆ, ਬਾਡੀ ਬਣਤਰ ਚੰਗੀ ਆ, ਓਵਰਆਲ ਸਰੀਰਕ ਢਾਂਚਾ ਜਿਹੜਾ ਬਹੁਤ ਵਧੀਆ, ਠੀਕ ਹੈ। ਰਾਜੀ ਆ ਪੂਰੀ, ਚੰਗੀ ਕੇਅਰ ਦੇ ਵਿੱਚ, ਚੰਗੀ ਸਾਂਭ ਸੰਭਾਲ ਦੇ ਵਿੱਚ ਪਲੀ ਆ। ਤੇ ਦਿਨ ਪੰਜ ਛੇ ਦਿਨ ਲੈ ਜੂ। ਹਾਂਜੀ।
ਲੈ ਜਾਓ, ਹਫ਼ਤਾ ਹਫ਼ਤਾ ਹੀ ਲੈ ਜੇ ਮੈਂ।
ਤੇ ਬਾਕੀ ਤਿੱਪਣ ਵਧੀਆ ਜੀ।
ਬਿਲਕੁਲ ਸਾਫ ਸੁਥਰੀ ਤਿੱਪਣ, ਥਾਣੀ ਬਹੁਤ ਚੰਗਾ ਮੈਨੂੰ ਲੱਗਾ ਵਾ।
ਬਿਲਕੁਲ
ਫੇਰ ਵੀ ਜਿਹੜੇ ਭੈਣ ਭਰਾ ਨੇ ਆਉਣਾ ਆਪਦੀ ਇੱਕ ਤਸੱਲੀ ਕਰਕੇ।
ਬਿਲਕੁਲ ਜੀ ਬਿਲਕੁਲ। ਬਾਕੀ ਆਹ ਕੰਡੀਸ਼ਨ ਹੈ ਜਿਹੜੀ ਦੋਸਤੋ ਥਣਾਂ ਦੀ, ਸਾਈਜ਼ ਵੇਖ ਲਓ, ਵਿੱਥ ਵਿਰਲ ਵੇਖ ਲਓ, ਹਰ ਇੱਕ ਪੱਖ ਤੋਂ ਜਿਹੜਾ ਤੁਸੀਂ ਬਿਲਕੁਲ ਵੀਡੀਓ ਨੂੰ ਧਿਆਨ ਦੇ ਨਾਲ ਦੇਖ ਲਿਓ। ਉਸ ਤੋਂ ਬਾਅਦ ਜਿਹੜਾ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ, ਠੀਕ ਆ। ਬਾਕੀ ਖੋਲ ਕੇ ਤੋਰ ਕੇ ਦਿਖਾ ਦਈਏ ਜੀ।
ਠੀਕ ਹੈ ਵੀਰ।
ਬਾਕੀ ਪੂਰੀ ਜਿਹੜੀ ਦੋਸਤੋ ਭਾਰੇ ਪਿੰਡੇ ਦੀ ਆ, ਵਜਨਦਾਰ ਆ, ਜੁੱਸਾ ਬਹੁਤ ਭਾਰਾ ਹੈ, ਠੀਕ ਆ, ਪਤਲਾ ਪਿੰਡਾ ਤੇ ਨੀਲੀ ਦੀ ਮੱਝ ਆ। ਤੇ ਚਾਲ ਢਾਲ ਰੰਗ ਢੰਗ ਤੁਸੀਂ ਪੂਰਾ ਜਿਹੜਾ ਵੀਡੀਓ ਦੇ ਵਿੱਚ ਦੇਖ ਲਓ ਤਸੱਲੀ ਦੇ ਨਾਲ, ਠੀਕ ਆ ਜੀ। ਕਿਸੇ ਪਾਸਿਓਂ ਵੀ ਖੁੰਝੀ ਨਹੀਂ ਗੀ, ਚੌਰਸ ਲੇਵਾ, ਚੰਗਾ ਥਣ। ਆਹ ਦੇਖੋ, ਬਾਕੀ ਮਾਰਕਿੰਗ ਆ ਜਿਹੜੀ ਦੋਸਤੋ ਉਹ ਵੀ ਜਾਇਜ਼ ਹੀ ਆ, ਮਾਰਕਿੰਗ ਚਾਰੇ ਪੈਰ ਧੋਤੇ ਆ, ਪੂਛ ਉੱਪਰ ਤੱਕ ਵਾਈਟ, ਸੂਹ ਤੇ ਨਿਸ਼ਾਨ, ਠੀਕ ਆ ਜੀ। ਤੇ ਪ੍ਰੋਪਰ ਨਿਸ਼ਾਨਾਂ ਦੇ ਵਿੱਚ ਵੀ ਹੈਗੀ ਆ, ਠੀਕ ਹੈ। ਰੇਟ ਪੜਤਾ ਪੁੱਛਦੇ ਆਪਾਂ ਭਾਜੀ ਸਾਹਿਬ ਤੋਂ ਕਿੰਨਾ ਕੁ ਜਿਹੜਾ ਮੁੱਲ ਆ।
ਕਰੋ।
ਅੱਛਾ ਸਾਹਿਬ ਬਾਈ ਜੀ, ਕਿੰਨੀ ਕੁ ਡਿਮਾਂਡ ਇਹਦੀ?
ਇਹਦੀ ਵੀਰ ਜੀ ਇੱਕ ਪੰਦਰਾਂ ਹੀ, ਉਹਨਾਂ ਹੀ ਸੇਮ ਹੀ।
ਇੱਕ ਇੱਕ ਪੰਦਰਾਂ ਹੀ ਦੋ ਦਾ।
ਹਾਂਜੀ, ਤੇ ਮਾਨ ਤਾਨ ਚਲੋ ਕਰਾਂਗੇ ਥੋੜਾ ਬੜਾ, ਤੇ ਬਾਕੀ ਚਲੋ ਮੌਕੇ ਤੇ ਜਿਸ ਤਰ੍ਹਾਂ ਵੀ ਹੋਊਗਾ ਭੈਣ ਭਰਾਵਾਂ ਦੇ ਨਾਲ ਸਾਥ ਨਹੀਂ ਕਰਦਾ।
ਹੂੰ ਠੀਕ ਆ ਜੀ, ਬਿਲਕੁਲ ਜੀ। ਇੱਕ ਲੱਖ ਪੰਦਰਾਂ ਹਜ਼ਾਰ ਹੀ ਦੋਸਤੋ ਪਹਿਲੀ ਵੱਡੀ ਮੱਝ ਦੀ ਜਿਹੜੀ ਡਿਮਾਂਡ ਸੀਗੀ, ਠੀਕ ਆ। ਤੇ ਇਹ ਵੀ ਇੱਕ ਪੰਦਰਾਂ ਦੇ ਵਿੱਚ ਹੀ ਆ, ਠੀਕ ਆ, ਇੱਕ ਪੰਦਰਾਂ। ਬਾਕੀ ਮਾਨਤਨ ਮੌਕੇ ਤੇ ਆ, ਹੋਰ ਕੋਈ ਲੈਸ ਆ, ਕੋਈ ਛੋੜ ਛੱਪਾ ਉਹ ਮੌਕੇ ਤੇ ਹੋ ਜਾਊਗਾ, ਠੀਕ ਆ ਜੀ। ਜਿਹੜਾ ਵੀਰ ਸੌਦਾ ਕਰੂਗਾ ਮੌਕੇ ਤੇ ਹੋ ਜਾਊਗਾ, ਠੀਕ ਆ ਜੀ। ਠੀਕ ਆ। ਇਸ ਤੋਂ ਬਾਅਦ ਦੋਸਤੋ ਇੱਕ ਤੀਜੇ ਨੰਬਰ ਤੇ ਇੱਕ ਤੁਹਾਨੂੰ ਜਿਹੜੀ ਮੱਝ ਦਿਖਾਉਣੀ ਆ, ਇਹ ਵੀ ਨੀਲੀ ਦਾ ਪਾਖੀ ਆ, ਅੱਖ ਉੱਖ ਬਿੱਲੀ ਆ, ਜਿਵੇਂ ਆਪਾਂ ਕਹਿ ਦਈਏ ਨਾ ਵੀ ਬਾਰਡਰ ਏਰੀਆ ਤੇ ਰਵਾ ਜਿਹੜਾ ਦੋਸਤੋ ਬਿਲਕੁਲ ਘਰੇਲੂ ਜਿਹੜਾ ਰੱਖਿਆ ਪੁਰਾਣਾ ਰਵਾ, ਜਿਵੇਂ ਅੱਗੇ ਕਾਉਂਟੀ ਨਿਊਜ਼ ਚੱਲਿਆ ਆਉਂਦਾ ਹੈ, ਉਹਦੇ ਵਿੱਚ ਜਿਹੜੇ ਦੋਸਤੋ ਅੰਸ਼ ਵੰਸ਼ ਜਿਹੜੀ ਆ ਬਿਲਕੁਲ ਨੀਲੀ ਤੇ ਨੀਲੀ ਰਾਵੀ ਦੀਆਂ ਮੱਝਾਂ ਦੀ ਤੁਰੀ ਆ ਰਹੀ ਆ। ਉਹਨਾਂ ਦੇ ਵਿੱਚੋਂ ਇੱਕ ਤੀਜੇ ਨੰਬਰ ਤੇ ਜਿਹੜੀ ਇਹ ਮੱਝ ਤੁਹਾਨੂੰ ਦਿਖਾਉਣੀ ਆ, ਇਹ ਆਪਾਂ ਪੁੱਛ ਲੈਨੇ ਕੀ ਵੇਰਵਾ, ਤਾਜ਼ੀ ਸੂਈ ਆ, ਠੀਕ ਆ। ਤੇ ਅੱਛਾ ਭਾਜੀ ਸਾਹਿਬ, ਇਹ ਸੂਆ ਸੂਈ ਆ ਕਿੰਨਵਾਂ ਜੀ?
ਇਹ ਮੁੜਦੀ ਆ, ਚਲੋ ਤੀਜਾ ਚੌਥਾ ਸੂਆ ਆਖਿਆ ਅਗਲੇ ਨੇ, ਤੇ ਚੌਥਾ ਹੀ ਆਪਾਂ ਮੰਨਦੇ ਆ ਇਹਦਾ।
ਹਾਂਜੀ, ਇਹ ਮਤਲਬ ਕਿ ਆਪਾਂ ਵਿਕਰੀ ਵਾਲੀ ਆ, ਅੱਗੋਂ ਮੁੱਲ ਹੀ ਆਈ ਆ।
ਵਿਕਰੀ ਵਾਲੇ ਆ ਦੋ ਮਹੀਨੇ ਜਿਹੜੀ ਵਿਕਰੀ ਵਾਲੇ ਆ, ਕਿਉਂਕਿ ਇਹ ਬਗਾਨੇ ਹੱਥ ਜਾਣੇ, ਆਪਾਂ ਝੂਠ ਝੱਲੇ ਵਾਲਾ ਕੋਈ ਕੰਮ ਨਹੀਂ।
ਹਾਂਜੀ
ਜੋ ਜਿਹੜੀ ਚੀਜ਼ ਦਾ ਪਤਾ ਆਪਾਂ ਉਹ ਨਹੀਂ ਦੱਸਾਂਗੇ ਬਿਲਕੁਲ ਅੰਦਾਜ਼ਾ ਵਾ।
ਬਿਲਕੁਲ ਜੀ। ਇਹ ਸੂਆ ਕੋਈ ਚੌਥਾ ਮੰਨ ਲੈ, ਕੋਈ ਪੰਜਵਾਂ, ਕੋਈ ਤੀਜਾ ਮੰਨ ਲੈ।
ਹਾਂ, ਆਪਣੇ ਮਨ ਆਪਦੀ ਵੇਖ ਕੇ ਵੇਖ ਚੱਲੇ ਵੀ ਕਿੰਨੇ ਸੂਏ ਹੋ ਸਕਦੀ ਹੈ।
ਹੂੰ
ਮੇਰੇ ਅੰਦਾਜ਼ੇ ਨਾਲ ਮੈਂ ਚੌਥਾ ਸੂਆ ਵੇਖ ਕੇ ਲੈ ਕੇ ਆਇਆ, ਠੀਕ ਹੈ ਨਾ।
ਠੀਕ ਆ, ਤੁਸੀਂ ਚੌਥਾ ਸੂਆ ਮੰਨ ਕੇ ਲੈ ਕੇ ਆਂਦੀ ਹੈ ਜੀ। ਚੌਥਾ ਸੂਆ ਦੋਸਤੋ ਬਾਈ ਸਾਹਿਬ ਹੁਣਾਂ ਨੇ ਮੰਨ ਕੇ ਲੈ ਕੇ ਆਂਦੀ ਆ ਤੇ ਬਿਲਕੁਲ ਸੂਈ ਸਵਾਈ ਆ, ਠੀਕ ਆ ਜੀ। ਤੇ ਆਹ ਬਾਡੀ ਬਣਤਰ ਆ, ਇੱਕ ਵਾਰੀ ਪੂਰਾ ਤੁਸੀਂ ਆਹ ਸਟਰਕਚਰ ਵੇਖ ਲਓ, ਠੀਕ ਹੈ ਜੀ। ਹੈਵੀ ਬਾਡੀ weight ਦੀ ਆ, ਭਾਰੀ ਸਰੀਰਕ ਬਣਤਰ ਆ। ਸੋ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਦੁੱਧ ਬਾਅਦ ਪੁੱਛ ਲੈਨੇ ਵੀ ਕਿੰਨਾ ਹੁਣ ਮੌਕੇ ਦਾ ਬਿਲਕੁਲ ਰੈਡੀ ਆ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਇਹਨੂੰ?
ਇਹਨੂੰ ਵੀਰ ਜੀ ਮਹੀਨੇ ਦੇ ਲਗਭਗ ਹੋ ਹੀ ਗਏ ਚੱਲੇ, ਤੇ ਦੁੱਧ ਇਹਦੇ ਥੱਲੇ ਹੀ ਮੈਂ ਥੱਲੇ ਤੇਰਾਂ ਕਿਲੋ, ਹੁਣ ਇਹਦੇ ਥੱਲੇ ਜਿਹੜਾ ਸਹੀ ਦੁੱਧ ਉਹ ਗਿਆਰਾਂ ਕਿਲੋ ਆ, ਕਿਉਂਕਿ ਮੈਂ ਵੀ ਕੱਦੂ ਕੁੱਦੂ ਝੋਨੇ ਦੇ ਵਿੱਚ ਲੱਗਾ ਰਿਹਾ, ਮੈਨੂੰ ਅੱਠ ਅੱਠ ਦਸ ਦਿਨ ਹੋ ਗਏ, ਮੈਂ ਤੋਂ ਬਾਅਦ ਹੀ ਮਾਲ ਸਾਂਭਿਆ ਸੰਭਾਇਆ ਨਹੀਂ ਗਿਆ।
ਅੱਛਾ ਜੀ, ਤੇ ਹਾਂਜੀ, ਹੁਣ ਮੌਕੇ ਤੇ। ਹੂੰ
ਤੇ ਕਈ ਵਾਰ ਉਹਦੇ ਫੀਡ ਵੀ ਪਾਉਣ ਵਾਲੀ ਰਹਿ ਜਾਂਦੀ, ਪੱਠੇ ਤੇ ਬੜੀ ਦੂਰ ਦੀ ਗੱਲ ਹੈ, ਕਿਉਂਕਿ ਸ਼ਾਮਾਂ ਪੈ ਜਾਂਦੀਆਂ, ਖੇਤ ਹੀ ਪੈ ਜਾਂਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਜਿਹੜਾ ਆਪਣਾ ਠੰਡਾ ਕਰਕੇ ਦੁੱਧ ਦੇ ਥੱਲੇ ਗਿਆਰਾਂ ਕਿਲੋ।
ਹਾਂ, ਹੁਣ ਗਿਆਰਾਂ ਕਿਲੋ।
ਹਾਂ, ਸੂਈ ਨੂੰ ਮਹੀਨਾ ਹੋ ਗਿਆ।
ਤੇ ਸੂਈ ਨੂੰ ਕਿੰਨਾ ਟਾਈਮ ਦੱਸਿਆ ਸੀ? ਮਹੀਨਾ ਹੋ ਗਿਆ।
ਹਾਂਜੀ,
ਹੂੰ ਆਹ ਦੇਖੋ ਜੀ, ਮਗਰ ਕੱਟਾ ਆ ਗਿਆ ਜੀ ਤੇ ਕੱਟੀ ਆ, ਫੀਮੇਲ ਕਾਫ ਆ ਦੋਸਤੋ, ਜਿਹੜੀ ਮੈਂ ਤੀਜੇ ਨੰਬਰ ਤੇ ਤੁਹਾਨੂੰ ਇਹ ਮੱਝ ਦਿਖਾ ਰਿਹਾ।
ਕੱਟੀ ਹੈ ਜੀ, ਕੱਟੀ।
ਇੱਕ ਮੰਥ ਦੇ ਲਾਗੇ ਤਾਗੇ ਸਮਾਂ ਹੋ ਗਿਆ, ਠੀਕ ਹੈ ਜੀ। ਮਗਰ ਫੀਮੇਲ ਕਾਫ ਆ, ਆਹ ਕੱਟੀ ਹੈ ਜੀ ਇੱਕ ਮਹੀਨੇ ਦੀ। ਤੇ ਬਾਰਾਂ ਤੇਰਾਂ ਤੇਰਾਂ ਲੀਟਰ ਦੁੱਧ ਸੀ, ਫਿਲਹਾਲ ਹੁਣ ਗਿਆਰਾਂ ਲੀਟਰ ਆ। ਥੋੜ੍ਹੇ ਕੰਮਕਾਜ ਰੁਝੇਵਿਆਂ ਹੋਣ ਕਰਕੇ, ਠੀਕ ਹੈ ਜੀ, ਜ਼ਿਮੀਂਦਾਰਾ ਹੋਣ ਕਰਕੇ ਵੀ ਜਿਵੇਂ ਝੋਨੇ ਝਾਨੇ ਦੇ ਵਿੱਚ ਬਾਈ ਸਾਹਿਬ ਕਹਿੰਦਾ ਵੀ ਬਿਜੀ ਰਹੇ ਆ। ਤੇ ਇੱਕ ਸਾਈਡ ਰੱਖਦੀ ਹੈ ਜੀ।
ਇਹ ਵੀਰ ਜੀ ਸਾਈਡ ਰੱਖਦੀ, ਚੋਣ ਬਰਾਬਰ, ਮਤਲਬ ਚਵਾਈ ਜਿਹੜੀ ਹੈ ਦੋ ਥਣਾਂ ਦੀ।
ਅੱਛਾ ਜੀ, ਚੋਣ ਦੇ ਵਿੱਚ ਕੋਈ ਫਰਕ ਤੇ ਨਹੀਂ? ਧਾਰਾਂ ਧੂਰਾਂ ਦਾ ਕਿੰਨਾ ਕੁ ਹੋਊਗਾ ਜੀ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਨਹੀਂ ਜੀ, ਬਾਈ ਰੱਖਦੀ ਆ ਚੋਣ ਬਰਾਬਰ।
ਹੈ ਅੱਛਾ, ਹੂੰ
ਹਾਂ, ਇਹ ਮੰਨ ਲਓ ਜਦੋਂ ਪੁਰਾਣੇ ਸਾਨਾਂ ਤੋਂ ਜੋ ਤੁਰਿਆ ਆਉਂਦੀ ਕਰਤੂਤ ਉਹੀ।
ਹੂੰ ਬਿਲਕੁਲ।
ਹਾਂ,
ਤੇ ਸੂਆ ਦੋਸਤੋ ਤੁਸੀਂ ਚੌਥਾ ਮੰਨ ਲਓ, ਕਿਉਂਕਿ ਚੌਥਾ ਮੰਨ ਕੇ ਅੱਗੇ ਬਾਈ ਸਾਹਿਬ ਹੋਣਾ ਨੇ ਲਿਆਂਦੀ ਆ, ਵਿਕਰੀ ਦੇ ਵਿੱਚ ਆਈ ਆ ਪਸ਼ੂ, ਠੀਕ ਆ ਜੀ। ਇਹ ਬਿਲਕੁਲ ਜਿਹੜਾ ਦੋਸਤੋ ਵਪਾਰ ਦੀ ਲਾਈਨ ਦੇ ਵਿੱਚੋਂ ਜਿਹੜਾ ਪਸ਼ੂ ਆਇਆ। ਤੇ ਖੋਲ ਕੇ ਨੂੰ ਤੋੜ ਕੇ ਦਿਖਾ ਦਈਏ, ਗਿਆਰਾਂ ਕਿਲੋ ਮੌਕੇ ਦਾ ਹਾਜ਼ਰ ਦੁੱਧ ਆ, ਥੱਲੇ ਕੱਟੀ ਫੀਮੇਲ ਆ। ਤੇ ਬਾਕੀ ਧਾਰ ਚਵਾ ਪਸਮਾ ਜੀ।
ਬਿਲਕੁਲ ਇੱਕ ਨੰਬਰ ਦਾ, ਕੋਈ ਫੇਰ ਨਹੀਂ, ਕੋਈ ਧੂਰ ਛੱਟਾ ਨਹੀਂ ਗਾ, ਉਹ ਚੀਜ਼ਾਂ ਦੱਸੀਆਂ ਜਾਣਗੀਆਂ ਜੋ ਵੀ ਹੋਊ।
ਠੀਕ ਹੈ ਜੀ, ਠੀਕ ਹੈ ਜੀ। ਆ ਜਾਓ ਜੀ। ਬਹਿਣੀ ਵਾਲੇ ਪਾਸੇ ਦੋਸਤੋ ਬਾਈ ਜ਼ਰੂਰ ਆ, ਪਰ ਚਵਾ ਦੇ ਵਿੱਚ ਕਿਸੇ ਤਰ੍ਹਾਂ ਦਾ ਬਾਈ ਜਾਂਦਾ ਵੀ ਇਹ ਨਹੀਂ ਹੈਗਾ ਕਿ ਧਾਰਾਂ ਦਾ ਕੋਈ ਬਹੁਤਾ ਜ਼ਿਆਦਾ ਫਰਕ ਪੈਂਦਾ ਪਊਗਾ, ਬਰਾਬਰ ਹੀ ਆ, ਠੀਕ ਆ। ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਤੁਸੀਂ ਧਾਰ ਚਵਾਈ ਜਿਹੜੀ ਆਪਣੀ ਕਰਕੇ ਤਸੱਲੀ ਕਰ ਸਕਦੇ ਹੋ, ਠੀਕ ਆ। ਤੇ ਸੂਈ ਸਵਾਈ ਆ ਬਿਲਕੁਲ, ਇੱਕ ਮਹੀਨੇ ਤੇ ਆ, ਜਿੰਨੇ ਦੁੱਧ ਤੇ ਦੋਸਤੋ ਚੱਲਣਾ ਸੀਗਾ ਉਹਨੇ ਤੇ ਫਿਲਹਾਲ ਹੁਣ ਚੱਲਦੀ ਪਈ, ਅੱਗੇ ਕੋਈ ਵੀਰ ਵੱਧ ਸੇਵਾ ਕਰ ਲੂਗਾ ਤੇ ਕੋਈ ਜਿਹੜਾ ਕਿਲੋ ਖੰਡ ਦੋ ਕਿਲੋ ਜਿਹੜਾ ਦੋਸਤੋ ਦੁੱਧ ਵੱਧ ਵੀ ਸਕਦਾ, ਠੀਕ ਆ।
ਹਾਂ,
ਆਹ ਦੇਖ, ਇਹਦਾ ਮੁੱਲ ਫਿਰ ਭਾਜੀ ਸਾਹਿਬ ਜੀ ਕਿੰਨਾ ਹੈ?
ਇਹਦਾ ਵੀਰ ਜੀ ਪਝੱਤਰ ਹਜ਼ਾਰ ਰੁਪਇਆ ਤੇ ਕਰ ਦਾਂਗੇ ਮਾਨਤਾਨ ਜੋ ਵੀ ਹੋਊਗਾ।
ਹੂੰ ਪਝੱਤਰ ਚੋਂ,
ਹਾਂਜੀ ਹਾਂਜੀ ਕਰ।
ਠੀਕ ਹੈ ਜੀ।
ਹਾਂਜੀ,
ਪਝੱਤਰ ਹਜ਼ਾਰ ਜਿਹੜਾ ਦੋਸਤੋ ਡਿਮਾਂਡ ਆ, ਪਝੱਤਰ ਹਜ਼ਾਰ ਦੇ ਵਿੱਚੋਂ ਕੋਈ ਥੋੜ੍ਹਾ ਬਹੁਤਾ ਕੋਈ ਛੋਟ ਛੱਪਾ ਮੌਕੇ ਦਾ, ਠੀਕ ਹੈ। ਜਿਹੜੇ ਵੀਰ ਨੇ ਸੌਦਾ ਕੀਤਾ, ਤਸੱਲੀ ਕੀਤੀ, ਮੌਕੇ ਦਾ ਕੋਈ ਹੇਠਾਂ ਉੱਪਰ ਜਿਹੜਾ ਹੋਣਾ ਹੋਇਆ, ਠੀਕ ਹੈ ਜੀ। ਤੇ ਆਹ ਮੱਝ ਆ ਤੀਜੇ ਨੰਬਰ ਤੇ, ਇੱਕ ਚੌਥੇ ਨੰਬਰ ਤੇ ਤੁਹਾਨੂੰ ਹੋਰ ਮੱਝ ਦਿਖਾ ਦਿੰਦੇ ਆ। ਇਹ ਗੱਭਣ ਹੈ ਜੀ?
ਇਹ ਵੀਰ ਜੀ ਕੋਈ ਅੱਠ ਕੁ ਦਿਨ ਲਊਗੀ। ਇਹ ਵੀ ਘਰ ਦੀ ਮੈਂ ਆਪਣੀ, ਤੇ ਇਹਦੀ ਮਾਂ ਥੱਲੇ ਕੋਈ ਰਿਹਾ ਤੇਰਾਂ ਕਿ ਚੌਦਾਂ ਕਿਲੋ ਦੁੱਧ ਤੇ ਸੀਵਨ ਦੀ ਆਪ ਹੈ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ।
ਮੇਰੇ ਖਿਆਲ ਨਾਲ ਮੈਂ ਨੀਲੀ ਦੀ ਹੀ ਜਫਰਾਬਾਦੀ ਦਾ ਭਰ ਗਿਆ ਨੂੰ, ਤੇ ਬਹੁਤ ਚੰਗੀ ਚਵਾ ਦੀ ਹੈ, ਸੋਹਣੀ।
ਹੂੰ ਮਾਂ ਦਾ ਦੁੱਧ ਕਿੰਨਾ ਸੀ?
ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ।
ਹਾਂ,
ਇਹ ਆਪ ਕਿੰਨਵੇਂ ਸੂਏ ਸੂਗੀ?
ਆਪ ਹੈ ਕਿ ਤੀਜੇ ਸੂਗੀ।
ਤੀਜਾ।
ਹਾਂ, ਘਰ ਦੇ ਰਵੇ, ਘਰ ਦੇ ਰਵੇ ਚੋ, ਘਰ ਦੀ ਜੰਮੇ ਪਈ ਹੈ।
ਇਹ ਘਰ ਦੇ ਰਵੇ ਚ ਇਹ ਘਰੇ ਘਰ ਦੀ ਜੰਮੀ ਪਲੀ ਹੈ ਵੀ? ਠੀਕ ਆ।
ਜੋ ਚੀਜ਼ ਆ ਉਸ ਤਰ੍ਹਾਂ ਹੀ ਦੱਸਾਂਗੇ, ਇਹ ਨਹੀਂ ਗੱਲ ਵੀ ਜਿਸ ਤਰ੍ਹਾਂ ਹੁਣ ਵਪਾਰ ਵਾਲੀਆਂ ਵਪਾਰ ਚ ਦੱਸੀਆਂ।
ਹੂੰ ਬਿਲਕੁਲ।
ਹਾਂਜੀ,
ਤੇ ਸੂਆ ਤੀਜਾ ਸੂਣਾ ਦੋਸਤੋ, ਇੱਕ ਹਫਤਾ ਹਜੇ ਅੱਠ ਦਿਨ ਬਾਕੀ ਆ, ਠੀਕ ਆ ਜੀ।
ਤੀਜਾ ਸੂਆ
ਬਾਕੀ ਆਹ ਥਣ ਦਾ ਸਪੇਸ ਬਿਲਕੁਲ ਥਣ ਜੋੜ ਕੇ ਰੱਖਦੀ ਨਾਲ ਹੈ ਜੀ।
ਹਾਂਜੀ ਹਾਂਜੀ, ਮਗਰੋਂ ਠੀਕ ਆ, ਅੱਗੋਂ ਥੋੜ੍ਹੇ ਰੱਖਦੀ ਆ, ਅਗਲੇ ਬੰਨੇ ਠੀਕ ਆ।
ਹਾਂ, ਬਾਕੀ ਜੋ ਕੁਦਰਤੀ ਬਣਾਵਟ ਬਣੀ ਆ ਬਿਲਕੁਲ ਉਹ ਸਾਹਮਣੇ ਤੁਹਾਡੇ।
ਹਾਂਜੀ,
ਤਾਂ ਦੁੱਧ ਵੈਸੇ ਪ- ਪਹਿਲੇ ਦੂਜੇ ਸੂਬੇ 'ਚ ਕਿੰਨਾ ਕੁ ਚਵਾਤਾ ਸੀ ਜੀ?
ਪਹਿਲਾਂ ਰਿਹਾ ਗਿਆਰਾਂ ਸਾਢੇ ਗਿਆਰਾਂ ਬਾਰਾਂ ਕਿਲੋ ਦੇ ਵਿੱਚ, ਤੇ ਹੁਣ ਮਗਰਲੇ ਪਿਛਲੇ ਸੂਏ ਤੇਰਾਂ ਚੌਦਾਂ ਕਿਲੋ ਦਾ ਆ ਗਿਆ ਜੀ।
ਹਾਂਜੀ, ਤੇਰਾਂ ਚੌਦਾਂ, ਮਤਲਬ ਕਿ ਦੂ- ਅ, ਦੂਜੇ ਸੂਬੇ 'ਚ, ਹੁਣ ਤੀਜਾ ਸੂਬਾ ਜਿੱਦਾਂ।
ਹਾਂ ਹਾਂ, ਦੂਜੇ ਸੂਏ ਦੇ ਵਿੱਚ, ਤੀਜੇ ਸੂਏ ਆ ਕੇ ਥੋੜ੍ਹੀ ਲੱਸੀ ਰਹਿ ਗਈ ਆ ਮੈਂ।
ਹਾਂ ਹਾਂ,
ਹਾਂ, ਇਹ ਵੱਡੇ ਭਰਾ ਕੋਲ ਆ ਇਹ ਵੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਆਪਣੇ ਕੋਲ ਬਾਬਾ ਕੱਦ ਕੋ।
ਤੇ ਕੱਦ ਕੱਦ ਕਾਠ ਦਾ ਬਹੁਤ ਉੱਚਾ ਜੀ, ਕੱਦ ਕਾਠ ਫੁੱਲ ਹਾਈਟ ਆ, ਫੁੱਲ ਵੱਡੀ ਹਾਈਟ ਦੇ ਵਿੱਚ ਦੋਸਤੋ ਤੁਸੀਂ ਅਕਾਊਂਟ ਕਰ ਲਿਓ, ਠੀਕ ਆ।
ਹਾਂਜੀ,
ਥੋੜ੍ਹੀ ਜਿਹੀ ਵੀਰਾਂ ਦਾ ਵੀ ਹੱਥ ਥੋੜ੍ਹਾ ਜਿਹਾ ਘੱਟ ਫੇਰਿਆ ਤੇ ਬਾਕੀ ਸਰੀਰਕ ਢਾਂਚਾ ਚੰਗਾ ਖੁੱਲ੍ਹਾ ਹੈਗਾ। ਅੱਗੇ ਜਿਹੜੇ ਵੀਰ ਨੇ ਚੰਗੀ ਖਾਸੀ ਸੇਵਾ ਕਰ ਲਈ ਤੇ ਮੈਂ ਭਰ ਗਈ ਪੂਰੀ ਤੇ ਜਿਹੜੀ ਦੋਸਤੋ ਦੋ ਮੱਝਾਂ ਜਿਹੜੀ ਮੱਝ ਲੱਗੂਗੀ, ਕੱਦ ਬੁੱਤ ਦੀ ਵੱਡੀ ਆ, ਠੀਕ ਆ। ਤੇ ਮੱਥੇ ਵਿੱਚ ਫੁੱਲ, ਮਗਰਲੇ ਪੈਰ ਵਾਈਟ ਆ ਤੇ ਨੀਲੀ ਦਾ ਪਾਖਾ ਥੋੜ੍ਹਾ ਅੱਖਾਂ ਦੇ ਵਿੱਚ ਮਾਰਕਿੰਗ ਆ ਜਿਹੜੀ ਥੋੜ੍ਹੀ ਵਾਈਟਨੈਸ ਹੈਗੀ ਆ ਉਹ ਨਜ਼ਰ ਆ ਜੂਗੀ ਤੁਹਾਨੂੰ। ਬਾਕੀ ਥਣ ਚੱਡਾ ਬਿਲਕੁਲ ਤੁਹਾਡੇ ਸਾਹਮਣੇ, ਹਜੇ ਅੱਠ ਦਿਨ ਦਿਨ ਬਿਲਕੁਲ ਸਮਾਂ ਬਾਕੀ, ਇੱਕ ਹਫ਼ਤਾ ਬਾਕੀ ਆ, ਠੀਕ ਆ। ਤੇ ਸਾਹਿਬ ਬਾਈ ਇਹਦਾ ਫਿਰ ਮੁੱਲ ਕਿੰਨਾ ਕੁ ਲੈਣ ਦੇਣ ਕੀਤਾ ਜੀ?
ਇਹਦਾ ਵੀਰ ਜੀ ਨੱਬੇ ਹਜ਼ਾਰ ਰੁਪਈਆ ਆਂਦਾ ਨਾਲ ਦੇ ਦੀ ਆਪਣੇ ਵੱਡੇ ਦੀ।
ਹੂੰ ਹੂੰ
ਚਲੋ ਕੋਈ ਗੱਲ ਨਹੀਂ, ਬਾਕੀ ਫੋਨ ਤੇ ਜੋ ਮੌਕੇ ਤੇ ਥੋੜ੍ਹਾ ਬੜਾ ਕਰ ਲਾਂਗੇ, ਤਾਂ ਕੋਈ ਚੱਕਰ ਨਹੀਂ।
ਠੀਕ ਹੈ ਜੀ, ਨੱਬੇ ਹਜ਼ਾਰ ਦੇ ਵਿੱਚੋਂ ਲੈਸ ਹੋਊਗੀ, ਠੀਕ ਆ।
ਹਾਂਜੀ, ਇਹ ਘਰ ਦੀ ਮੈਂ ਚਲੋ ਬਾਅਦ ਘੱਟ ਲੈਸ ਹੋਊਗੀ ਜੀ। ਹਾਂਜੀ,
ਦੁੱਧ ਮਤਲਬ ਕਿ ਚੌਦਾਂ ਪੰਦਰਾਂ ਚੌਦਾਂ ਲੀਟਰ ਚਵਾ ਦੂਗੀ।
ਚੌਦਾਂ ਚ ਵਾਹੂਗੀ, ਪੰਦਰਾਂ ਚਲੋ ਜ਼ਿਆਦਾ ਤੇ ਅਗਲੇ ਸਾਂਭ ਤੇ, ਜਿੱਦਾਂ ਹੁਣ ਸਾਡੇ ਕੋਲ ਲੱਸੀ ਰਹਿ ਗਈ ਥੋੜ੍ਹੀ ਜਿਹੀ, ਤੇ ਜੇ ਇੱਥੇ ਸਾਡੇ ਉਮਰ ਰਵੇ ਤੇ ਫਿਰ ਤੇ ਮਤਲਬ ਵੀ ਬਾਰਾਂ ਤੇਰਾਂ ਵੀ ਔਖਾ ਹੋ ਜਾਂਦਾ ਡੰਗਰ ਨੂੰ।
ਹਾਂ ਹਾਂ ਹੂੰ
ਜਿਵੇਂ ਹੁਣ ਪਿਛਲੀਆਂ ਮਹੀਆਂ ਤੁਸੀਂ ਵੇਖਣ ਦੇ ਸਮੀਆਂ ਤੇ ਡੰਗਰ ਸਮੇਂ ਦਾ ਫਰਕ ਪੈਂਦਾ,
ਬਿਲਕੁਲ। ਬਾਕੀ ਇਹ ਵੀ ਨਾਰਮਲ ਜੇ ਸੇਵਾ ਤਾਂ ਤੁਸੀਂ ਬਾਰਾਂ ਲੀਟਰ ਚੋਂਦੇ ਰਹੇ, ਜੇ ਵੀ ਚੰਗੀ ਸੇਵਾ ਲੈ ਗਿਆ ਤਾਂ ਬਾਰਾਂ ਤੋਂ ਪਲੱਸ ਕੋਈ ਤੇਰਾਂ ਚੌਦਾਂ ਤੱਕ ਨਾਰਮਲ ਆ।
ਤੇਰਾਂ ਚੌਦਾਂ ਤੱਕ ਵੀ ਜਾਊਗੀ ਇਹ, ਕੋਈ ਚੱਕਰ ਨਹੀਂ।
ਬਿਲਕੁਲ ਜੀ, ਬਿਲਕੁਲ। ਤੇ ਬਾਕੀ ਆਹ ਦੋਸਤੋ ਅੱਜ ਪਸ਼ੂ ਸੀਗੇ ਬਾਈ ਸਾਹਿਬ ਹੋਰਾਂ ਦੇ ਕੋਲ, ਠੀਕ ਹੈ ਜੀ।
ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਰਿਹਾ ਵਾ, ਸੋਹਣੀ ਸੀ, ਦੁੱਧ ਚੱਲ ਚੰਗੀ।
ਤੇ ਮਦਰ ਰਿਕਾਰਡ ਬਾਈ ਇਹਦਾ ਵੀ ਚੰਗਾ ਰਿਹਾ, ਠੀਕ ਆ।
ਹਾਂਜੀ,
ਤੇ ਆਹ ਥਣ ਭਾਂਡਾ ਜੇ ਬਿਲਕੁਲ ਤੁਹਾਡੇ ਸਾਹਮਣੇ, ਤੇ ਤਸੱਲੀ ਦੇ ਨਾਲ ਦੇਖਣ ਤੋਂ ਬਾਅਦ ਤੁਸੀਂ ਜਿਹੜਾ ਮਾਲਕ ਓਨਰ ਦੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਪਸ਼ੂ ਅੱਜ ਤੁਹਾਨੂੰ ਚਾਰ ਦਿਖਾਤੇ ਆ, ਦੋ ਵਿੱਚੋਂ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਘਰੇਲੂ ਨੇ, ਘਰ ਦੀਆਂ ਨੇ, ਚੰਗੇ ਰਵੇ ਦੀਆਂ ਨੇ। ਪਿਛੋਕੜ ਜਿਵੇਂ ਕੋ ਤੁਰਿਆ ਆ ਰਿਹਾ ਪਿੱਛੋਂ, ਉਸੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਤਾਂ ਦੋਸਤੋ ਚੰਗੇ ਰਵੇ ਦੇ ਵਿੱਚੋਂ ਆ। ਅੱਗੇ ਤੁਸੀਂ ਵਰਕ ਕਰ ਸਕਦੇ ਹੋ ਇਹੋ ਜਿਹੇ ਪਸ਼ੂ ਲਿਜਾ ਕੇ, ਨੀਲੀ ਰਾਵੀ ਦੀਆਂ, ਨੀਲੀ ਦੀਆਂ ਅੱਗੇ ਕੱਟੀਆਂ ਝੋਟੀਆਂ ਜਿਹੜੀਆਂ ਦੋਸਤੋ ਤੁਸੀਂ ਪੈਦਾ ਕਰ ਸਕਦੇ ਹੋ।
ਸੋ ਅਡਰ ਕੁਆਲਿਟੀਆਂ ਚੰਗੀਆਂ ਨੇ, ਸੋਹਣੇ ਹਵਾਨੇ ਨੇ, ਸੋਹਣੀ ਦਿੱਖ ਆ। ਬੱਚੇ ਪਾਉਣ ਦੀ ਜਿਹੜੀ ਦੋਸਤੋ ਸਮਰੱਥਾ ਜਾਂ ਬੱਚੇ ਪਾਉਣ ਦੀ ਆਪਾਂ ਕਾਬਲੀਅਤ ਆ, ਕੈਪੇਬਿਲਿਟੀ ਆ, ਉਹ ਚੰਗੀ ਆ ਇਹਨਾਂ ਦੇ ਵਿੱਚ। ਸੋ ਜ਼ਰੂਰ ਤੁਸੀਂ ਗੌਰ ਕਰ ਸਕਦੇ ਹੋ। ਤੇ ਭਾਜੀ ਸਾਹਿਬ, ਇੱਕ ਨੰਬਰ ਆਪਣੇ ਜ਼ਰੂਰ ਦੇ ਦਈਏ ਜੀ।
ਨੰਬਰ ਵੀਰ ਜੀ ਅਠਾਨਵੇਂ ਪੰਜ ਪਚਵੰਜਾ ਬਹੱਤਰ ਬਹੱਤਰ ਪੰਜ, ਅਠਾਨਵੇਂ ਪੰਜ ਪਚਵੰਜਾ ਬਹੱਤਰ ਬਹੱਤਰ ਪੰਜ।
ਹਾਂਜੀ, ਤੇ ਬੋਲਿਓ ਜੀ ਇੱਕ ਵਾਰੀ ਫੇਰ ਜੀ। ਹਾਂਜੀ, ਠੀਕ ਹੈ ਭਾਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਭਾਜੀ ਸਾਹਿਬ। ਤੁਸੀਂ ਖਾਸ ਵਿਜ਼ਿਟ ਜਿਹੜੀ ਹੈ ਦੋਸਤੋ ਪਿੰਡ ਮਾੜੀ ਮੇਘੇ ਕਰਨੀ ਆ, ਤੇ ਐਨੀਮਲ ਬਿਲਕੁਲ ਘਰੇਲੂ ਵੀ ਆ, ਬਿਲਕੁਲ ਇਸੇ ਤਰ੍ਹਾਂ ਦੀਆਂ ਜਿਹੜੀਆਂ ਮੱਝਾਂ ਦੋਸਤੋ ਬਿਲਕੁਲ ਘਰ ਦੀਆਂ ਤੁਹਾਨੂੰ ਨਜ਼ਰ ਵੀ ਆ ਰਹੀਆਂ ਨੇ। ਤੇ ਦੋ ਕੁ ਪਸ਼ੂ ਵਿੱਚ ਵਿਕਰੀ ਵਾਲੇ ਸੀ, ਦੋ ਮੱਝਾਂ ਤੁਹਾਨੂੰ ਦਿਖਾਤੀਆਂ ਬਿਲਕੁਲ ਜਿਹੜੀਆਂ ਦੋਸਤੋ ਘਰੇਲੂ ਨੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।